ਇਹ ਹੁਣ ਟਾਈਮ ਆਇਆ ਤੇਰੇ ਤੇ ਕੇਸ ਰਜਿਸਟਰ ਹੋਣ ਦਾ। ਬਾਹਰ ਨਿਕਲ, ਉਹ ਵੇਖੀਏ ਕਿੰਨਾ ਕੁ ਤੂੰ ਸੱਚਾ ਸੁੱਚਾ। ਕੱਲ੍ਹ ਹਾਂ ਸੀਬੀਆਈ ਨੂੰ ਵੇਖੀਏ। ਇੱਕ
ਇੱਧਰ ਘੁਮਾਈਓ ਜੀ, ਫੇਸ ਤੋਂ ਨੀਚੇ ਕਰੋ ਜੀ।
ਤੋ ਇਹ ਚੀਜ਼ ਸਾਫ਼ ਤੌਰ ਸਾਬਤ ਕਰਦੀ ਹੈ ਜਿਹੜੇ ਚਾਰजेस ਨੇ ਕਿ ਚਾਰजेस ਬਹੁਤ ਗੰਭੀਰ ਨੇ। ਪਹਿਲੀ ਵਾਰ ਚੀਫ ਮਿਨਿਸਟਰ ਦੇ ਇਮੀਡੀਏਟ ਪਰਿਵਾਰ ਉੱਤੇ ਤੇ ਇਹਨਾਂ ਦੀ ਸੀਐਮਓ ਤੇ ਵੱਡੇ ਪੈਮਾਨੇ ਦੇ ਕਰਪਸ਼ਨ ਦੇ ਚਾਰजेस ਲੱਗੇ ਨੇ। ਉਹਨੇ ਬਕਾਇਦਾ ਤੌਰ ਇਹ ਵੀ ਗੱਲ ਅੰਗੁਰਾਲ ਨੇ ਕਹੀ ਕਿ ਪੰਜ ਤਰੀਕ ਨੂੰ ਸਾਰੀਆਂ ਹੀ ਜਿਹੜੀਆਂ ਉਹਦੇ ਕੋਲ ਆਡੀਓਜ਼ ਨੇ ਉਹ ਪਬਲਿਕ ਕਰੇਗਾ। ਅਜੇ ਤੱਕ ਚੀਫ ਮਿਨਿਸਟਰ ਦਾ ਕੋਈ ਵੀ ਪ੍ਰਤੀਕਰਮ ਨਹੀਂ ਆਇਆ। ਇੱਕੋ ਪ੍ਰਤੀਕਰਮ ਆਇਆ ਕਿ ਮੈਂ ਕੇਸ ਰਜਿਸਟਰ ਕਰਾ ਦੂੰ। ਕੇਸ ਤੇ ਕਈਆਂ ਤੇ ਰਜਿਸਟਰ ਤੂੰ ਪਹਿਲੇ ਕਰਤੇ ਨੇ। ਇਹ ਹੁਣ ਟਾਈਮ ਆਇਆ ਤੇਰੇ ਤੇ ਕੇਸ ਰਜਿਸਟਰ ਹੋਣ ਦਾ। ਬਾਹਰ ਨਿਕਲ, ਉਹ ਵੇਖੀਏ ਕਿੰਨਾ ਕੁ ਤੂੰ ਸੱਚਾ ਸੁੱਚਾ। ਕੱਲ੍ਹ ਹਾਂ ਸੀਬੀਆਈ ਨੂੰ ਵੇਖੀਏ। ਤੋ ਮੈਂ ਜਲੰਧਰ ਵਾਸੀਆਂ ਨੂੰ ਵਿਸ਼ੇਸ਼ ਤੌਰ ਹੱਥ ਜੋੜ ਕੇ ਸਮੁੱਚੀ ਪ੍ਰੈਸ ਨੂੰ ਬੇਨਤੀ ਕਰੂੰਗਾ, ਇਹ ਜਿਹੜੇ ਇਸ ਕਿਸਮ ਦੇ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਵੇਰੇ ਕਿੱਥੇ ਨੇ, ਦੁਪਹਿਰੇ ਕਿੱਥੇ ਤੇ ਸ਼ਾਮ ਨੂੰ ਕਿੱਥੇ ਨੇ, ਮੋਸਟ ਅਨਪ੍ਰਿੰਸੀਪਲਡ, ਮੋਸਟ ਅਨਪ੍ਰਿੰਸੀਪਲਡ। ਮੇਰਾ ਖਿਆਲ ਜੇ ਮੈਂ ਕੋਈ ਸਿਆਸਤ ਵੇਖੀ ਹੈ, ਸਾਰਿਆਂ ਨਾਲੋਂ ਵੱਧ ਇਸ ਏਰੀਏ ਵਿੱਚ, ਇਸ ਖਿੱਤੇ 'ਚ ਵੇਖੀ ਹੈ। ਕਿਰਪਾ ਕਰਕੇ ਇਹ ਟਰਨ ਕੋਟਸ ਨੂੰ ਸਾਰੇ ਪੰਜਾਬ 'ਚ, ਵੈਸੇ ਤੇ ਲੋਕਾਂ ਨੇ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲੇ ਸਾਰੇ ਪੰਜਾਬ 'ਚ, ਇੱਕ ਅੱਧਾ ਬਚ ਕੇ ਰਹਿ ਗਿਆ ਸਾਡੇ ਕੋਲ, ਸਾਨੂੰ ਟਾਈਮ ਨਹੀਂ ਲੱਗ ਸਕਿਆ। ਉਹ ਵੀ ਸਾਡੇ ਕੋਲ ਹੁਣ ਵਕਤ ਆ ਜਾਣਾ, ਬਾਈ ਇਲੈਕਸ਼ਨ ਉੱਥੇ ਵੀ ਹੋਣੀ ਹੈ। ਨਹੀਂ ਤੇ ਇਹਨਾਂ ਨੂੰ ਬੰਦੇ ਦੇ ਪੁੱਤਰ ਬਣਾਉਣ ਦੀ ਲੋੜ। ਇਹ ਝੂਠ ਦੀ, ਫਰੇਬ ਦੀ ਰਾਜਨੀਤੀ, ਜਿਹੜੀ ਲੁੱਟ ਦੀ ਰਾਜਨੀਤੀ, ਤੁਹਾਨੂੰ ਕਿਸੇ ਨੂੰ ਕੋਈ ਓਹਲਾ ਨਹੀਂ। ਸਾਡੇ ਨਾਲੋਂ ਵੱਧ ਤੁਹਾਨੂੰ ਸਾਰਿਆਂ ਨੂੰ ਖਬਰ ਹੈ ਕਿ ਸੀਐਮ ਦਾ ਜਿਹੜਾ ਮੇਨ ਇੱਥੇ ਸੈਕਟਰੀ ਹੈ ਰਾਜਵੀਰ ਸਿੰਘ, ਉਹ ਕੀ ਕੀ ਕਰਦਾ, ਕਿੱਥੋਂ ਕਿੱਥੋਂ ਉਗਰਾਹੀਆਂ ਚੱਲ ਰਹੀਆਂ, ਕਿਸ ਤਰ੍ਹਾਂ ਬਿਜ਼ਨਸਮੈਨਾਂ ਕੋਲ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਪਾਰਲੀਮੈਂਟ ਤੋਂ ਪਹਿਲੇ ਇਕੱਠੇ ਕੀਤੇ ਗਏ ਨੇ, ਕਿਸ ਤਰ੍ਹਾਂ ਅੱਜ ਇਕੱਠੇ ਕੀਤੇ ਜਾ ਰਹੇ ਨੇ। ਕਿਰਪਾ ਕਰਕੇ ਸਾਡਾ ਇਹਦੇ ਵਿੱਚ ਸਾਥ ਦਿਓ। ਜੇ ਅਸੀਂ ਡੈਮੋਕ੍ਰੇਸੀ ਬਚਾਣੀ ਹੈ, ਜੇ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣਾ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ ਕੁਝ ਹੱਦ ਤੱਕ ਰਾਜਨੀਤੀ, ਇਹ ਜਿਹੜੀ ਗੰਧਲੀ ਰਾਜਨੀਤੀ, ਇਹਦੇ ਤੋਂ ਬਚੀਏ, ਜੇ ਅਸੀਂ ਚਾਹੁੰਦੇ ਹਾਂ ਕਿ ਇਸ ਕਿਸਮ ਦੀ ਆਰਗੇਨਾਈਜ਼ਡ ਮਾਫੀਆ ਜਿਹੜਾ ਇਹ ਸ਼ਿਕਾਗੋ ਵਰਗਾ ਸ਼ਹਿਰ ਬਣਾ ਦੇਣੇ ਜਿੱਥੇ ਕਿਸੇ ਟਾਈਮ ਆਰਗੇਨਾਈਜ਼ਡ ਮਾਫੀਆ ਸੀ। Jalandhar was never known for this. Jalandhar ਲਗਾਤਾਰ ਮੈਂ ਇੰਨੇ ਸਾਲ ਵੇਖਦਾ ਰਿਹਾ, ਕਦੀ ਕ੍ਰਾਈਮ ਪ੍ਰੋਨ ਸ਼ਹਿਰ ਨਹੀਂ ਸੀ। ਇਹ ਸਾਫ ਸੁਥਰੇ ਲੋਕ ਰਹਿੰਦੇ ਸੀ।
ਅੱਜ ਅਨਫੋਰਚੂਨਟਲੀ ਜਿਹੜਾ ਇੱਥੋਂ ਤੱਕ ਪਹੁੰਚਿਆ ਬਕਾਇਦਾ ਤੌਰ ਪੋਲੀਟੀਕਲ, ਵੇਖੋ ਪਹਿਲੇ ਦਿਨੋਂ ਹੀ ਮੈਂ ਗੱਲ ਅਸੈਂਬਲੀ 'ਚ ਵੀ ਕਹਿੰਦਾ ਰਿਹਾ, ਅੱਜ ਵੀ ਮੈਂ ਕਹਿ ਰਿਹਾ, ਪੋਲੀਟੀਕਲ ਪ੍ਰੋਟੈਕਸ਼ਨ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਇਹ ਗੱਲ ਸਾਬਤ ਹੋ ਚੁੱਕੀ ਹੈ। ਇਹਦੇ ਵਿੱਚ ਜਿੰਨੀਆਂ ਲਾਅ ਐਨਫੋਰਸਿੰਗ ਏਜੰਸੀਜ਼ ਨੇ, ਭਾਵੇਂ ਪੁਲਿਸ ਹੈ, ਸਾਰਾ ਇਹਨਾਂ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਹੋ ਸਕਦਾ। ਤੋ ਕਿਰਪਾ ਕਰਕੇ ਤੁਸੀਂ ਸਾਥ ਦਿਓ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਸੈਂਟਰ 'ਚ ਵੀ ਤੁਸੀਂ ਵੇਖਿਆ ਤੇ ਇੱਥੇ ਵੀ ਵੇਖਿਆ, ਤੇ ਮੈਂ ਇੱਥੇ ਆਈਪੀਜੀ ਸਪੈਸ਼ਲੀ ਸੁਨੀਲ ਜਾਖੜ ਨੂੰ ਅਪੀਲ ਕਰੂੰਗਾ, ਜਾਖੜ ਸਾਹਿਬ ਗੱਲਾਂ ਤੁਸੀਂ ਬਹੁਤ ਵੱਡੀਆਂ ਕਰਦੇ।